ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਕੱਤਕ ਦਾ ਸਾਰਾ ਹੀ ਮਹੀਨਾ ਤੁਸੀਂ ਇਹਨਾਂ ਸੱਤ ਅੱਖਰਾਂ ਦਾ ਜਾਪ ਕਰ ਲੈਂਦੇ ਹੋ, ਮੰਨ ਕੇ ਚੱਲੋ ਕਿ ਤੁਹਾਡੀਆਂ ਸੱਤ ਕੁਲਾਂ ਤਰ ਜਾਣਗੀਆਂ, ਭਾਵੇਂ ਅਜਮਾ ਕੇ ਵੇਖ ਲਿਓ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਪਾਸੋਂ ਦੱਸਿਆ ਹੋਇਆ ਬੜਾ ਹੀ ਸ਼ਕਤੀਸ਼ਾਲੀ ਤੇ ਬਹੁਤ ਪਾਵਰਫੁਲ ਜਾਪ ਆਪ ਜੀ ਦੇ ਨਾਲ ਜਿਹੜਾ ਕਿ ਅਸੀਂ ਸਾਂਝਾ ਕਰਨ ਵਾਲੇ ਹਾਂ। ਇਹ ਜਾਪ ਜਿਸ ਦਿਨ ਤੋਂ ਵੀ ਤੁਸੀਂ ਆਪਣੇ ਘਰ ਵਿੱਚ ਕਰਨਾ ਸ਼ੁਰੂ ਕਰ ਦਿੱਤਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਉਸੇ ਦਿਨ ਤੋਂ ਤੁਹਾਡੇ ਮੱਥੇ ਦੇ ਲੇਖ ਭਾਗ ਬਦਲਣੇ ਸ਼ੁਰੂ ਹੋ ਜਾਣਗੇ। ਮਹਾਂਪੁਰਖ ਜੀ ਆਖਦੇ ਹਨ, ਜਿਸ ਦਿਨ ਤੋਂ ਵੀ ਕੋਈ ਵੀ ਮਨੁੱਖ ਇਹ ਜਾਪ ਕਰਨਾ ਸ਼ੁਰੂ ਕਰ ਦਿੰਦਾ ਹੈ, ਉਹਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੰਨੇ ਮਿਹਰਬਾਨ ਹੁੰਦੇ ਹਨ, ਇੰਨੇ ਦਿਆਲ ਹੁੰਦੇ ਹਨ ਕਿ ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਹਨ। ਮਹਾਰਾਜ ਸੱਚੇ ਪਾਤਸ਼ਾਹ ਦਾਤਾਂ ਤਾਂ ਦਿੰਦੇ ਨਹੀਂ ਥੱਕਦੇ, ਲੈਣ ਵਾਲਾ ਥੱਕ ਸਕਦਾ ਹੈ। ਜੋ ਭਾਗਾਂ ਦੇ ਵਿੱਚ, ਜੋ ਕਿਸਮਤ ਵਿੱਚ ਨਹੀਂ ਲਿਖਿਆ, ਮਹਾਰਾਜ ਸੱਚੇ ਪਾਤਸ਼ਾਹ ਉਹ ਵੀ ਦੇ ਸਕਦੇ ਹਨ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ। ਸਾਧ ਸੰਗਤ ਜੀ, ਤੁਹਾਨੂੰ ਜੋ ਵੀ ਚਾਹੀਦਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੋਂ ਮਿਲ ਜਾਵੇਗਾ। ਤੁਹਾਨੂੰ ਹੋਰ ਕਿਤੇ ਵੀ ਭਟਕਣ ਦੀ ਲੋੜ ਨਹੀਂ, ਕਿਸੇ ਤੋਂ ਕੁਝ ਪੁੱਛਣ ਦੀ ਲੋੜ ਨਹੀਂ। ਬਸ ਜੋ ਚਾਹੀਦਾ ਹੈ ਆਪਣੇ ਗੁਰੂ ਤੋਂ ਮੰਗੋ, ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਿਆ ਕਰੋ। ਜਦੋਂ ਤੁਸੀਂ ਸੱਚੇ ਮਨੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪੋਗੇ ਤਾਂ ਤੁਹਾਡੇ ਮਨ ਨੂੰ ਆਪਣੇ ਆਪ ਹੀ ਇਹ ਵਿਸ਼ਵਾਸ ਹੋ ਜਾਣਾ ਹੈ, ਇਹ ਭਰੋਸਾ ਹੋ ਜਾਣਾ ਹੈ ਕਿ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੇਰੀ ਬਾਂਹ ਫੜ ਲਈ ਹੈ, ਹੁਣ ਤਾਂ ਮੇਰਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਤੇ ਇਹ ਸਾਰੀ ਕਿਰਪਾ ਇਸ ਜਾਪ ਤੋਂ ਹੋ ਜਾਣੀ ਹੈ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇੱਥੋਂ ਤੱਕ ਆਖਦੇ ਹਨ ਕਿ ਇਹ ਸੱਤ ਅੱਖਰਾਂ ਦਾ ਜਾਪ ਤੁਹਾਡੀਆਂ ਆਉਣ ਵਾਲੀਆਂ ਸੱਤ ਪੀੜ੍ਹੀਆਂ ਨੂੰ ਤਾਰ ਦੇਵੇਗਾ। ਇੰਨਾ ਪਾਵਰਫੁਲ, ਇੰਨਾ ਸ਼ਕਤੀਸ਼ਾਲੀ ਇਹ ਜਾਪ ਹੈ। ਇਸ ਨੂੰ ਕਰਨ ਦੀ ਵਿਧੀ ਕੀ ਹੈ? ਤੁਸੀਂ ਸਵੇਰੇ ਸ਼ਾਮ ਜਿੰਨਾ ਵੀ ਬੈਠ ਕੇ ਇਹ ਜਾਪ ਕਰ ਸਕੋ, ਓਨਾ ਸਮਾਂ ਬੈਠ ਕੇ ਚੌਂਕੜਾ ਮਾਰ ਕੇ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਜਾਪ ਕਰੋ।
ਬਾਕੀ ਦਿਨ ਦੇ ਵਿੱਚ ਕੰਮਕਾਰ ਕਰਦਿਆਂ ਹੋਇਆਂ, ਤੁਰਦਿਆਂ ਫਿਰਦਿਆਂ ਵੀ ਤੁਸੀਂ ਇਹ ਜਾਪ ਕਰ ਸਕਦੇ ਹੋ। ਬਸ ਜਿਵੇਂ ਜਿਵੇਂ ਤੁਹਾਡੀ ਰਸਨਾ ਤੇ ਇਹ ਜਾਪ ਹੋਵੇਗਾ, ਸਮਝ ਲਓ ਤੁਹਾਡੇ ਕਰਮ ਨਿਰਮਲ ਹੁੰਦੇ ਜਾਣਗੇ, ਤੁਹਾਡੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਵੱਧਦੀ ਜਾਵੇਗੀ। ਜਿਵੇਂ ਸਾਧ ਸੰਗਤ ਜੀ, ਅੱਜ ਤੋਂ ਹੀ ਤੁਸੀਂ ਸ਼ੁਰੂਆਤ ਕਰ ਲੈਣੀ ਹੈ। ਜੇਕਰ ਤੁਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਹੋ, ਬੜੇ ਵੱਡੇ ਭਾਗਾਂ ਵਾਲੇ ਹੋ, ਕਰਮਾਂ ਵਾਲੇ ਹੋ, ਮਾਲਕ ਦਾ ਸ਼ੁਕਰਾਨਾ ਕਰਕੇ ਉੱਠਿਆ ਕਰੋ। ਉੱਠ ਕੇ ਜੋ ਵੀ ਤੁਹਾਡਾ ਨਿਤਨੇਮ ਹੈ ਉਸ ਨੂੰ ਕਰ ਲੈਣਾ ਹੈ। ਫਿਰ ਨਿਤਨੇਮ ਕਰਨ ਤੋਂ ਬਾਅਦ ਇਹ ਜਾਪ ਕਰਨਾ ਸ਼ੁਰੂ ਕਰ ਦੇਣਾ ਹੈ। ਫਿਰ ਤਾਂ ਤੁਹਾਨੂੰ ਕੁਝ ਵੀ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਤੁਹਾਨੂੰ ਸਭ ਪਤਾ ਹੈ। ਪਰ ਜੇਕਰ ਅਜੇ ਤੱਕ ਵਾਹਿਗੁਰੂ ਜੀ ਦੀ ਤੁਹਾਡੇ ਤੇ ਕਿਰਪਾ ਨਹੀਂ ਹੋਈ, ਤੁਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਤੁਹਾਡਾ ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਨਹੀਂ ਹੈ, ਤਾਂ ਕੱਲ੍ਹ ਨੂੰ ਜਿਵੇਂ ਤਿਵੇਂ ਕਰਕੇ ਅੰਮ੍ਰਿਤ ਵੇਲੇ ਉੱਠ ਜਾਣਾ ਹੈ। ਉੱਠ ਕੇ ਇਸ਼ਨਾਨ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਇਹ ਜਾਪ ਕਰਨਾ ਸ਼ੁਰੂ ਕਰ ਦੇਣਾ ਹੈ। ਜਿਸ ਵੇਲੇ ਸਵੇਰੇ ਸ਼ਾਮ ਨਹੀਂ ਕਰ ਪਾਉਂਦੇ, ਕੋਈ ਗੱਲ ਨਹੀਂ, ਹੱਥ ਮੂੰਹ ਪੈਰ ਚੰਗੀ ਤਰ੍ਹਾਂ ਧੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਬੇਨਤੀ ਕਰਕੇ ਇਹ ਜਾਪ ਕਰਨਾ ਸ਼ੁਰੂ ਕਰ ਦਿਓ। ਮਹਾਰਾਜ ਸੱਚੇ ਪਾਤਸ਼ਾਹ ਜੀ, ਇਹ ਜਾਪ ਤੁਸੀਂ ਮੇਰੇ ਤੋਂ ਕਰਵਾਉਣਾ ਹੈ, ਇਹ ਅਰਦਾਸ ਕਰੋ। ਨਾਲ ਹੀ ਕਹਿ ਦੇਣਾ, ਮਹਾਰਾਜ ਸੱਚੇ ਪਾਤਸ਼ਾਹ, ਇਹ ਜਾਪ ਮੈਂ ਆਪ ਜੀ ਦੇ ਚਰਨਾਂ ਦਾ ਪ੍ਰੇਮ ਪਿਆਰ ਪ੍ਰਾਪਤ ਕਰਨ ਲਈ ਸ਼ੁਰੂ ਕਰਨ ਜਾ ਰਿਹਾ ਹਾਂ ਜਾਂ ਜਾ ਰਹੀ ਹਾਂ। ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਕਿਰਪਾ ਕਰਨੀ। ਤੁਸੀਂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਪ੍ਰੇਮ ਪਿਆਰ ਮੰਗੋਗੇ ਨਾ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪੇ ਸਭ ਕੁਝ ਦੇ ਦੇਣਾ ਹੈ। ਜੇਕਰ ਪ੍ਰੇਮ ਪਿਆਰ ਮਿਲ ਗਿਆ ਤਾਂ ਸਮਝੋ ਸਭ ਕੁਝ ਮਿਲ ਗਿਆ। ਸਤਿਗੁਰ ਸੱਚੇ ਪਾਤਸ਼ਾਹ ਸਭ ਸ੍ਰਿਸ਼ਟੀ ਦੇ ਮਾਲਕ ਹਨ, ਸਭ ਦਾਤਾਂ ਦੇ ਮਾਲਕ ਹਨ। ਉਹਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਬਸ ਸਾਨੂੰ ਇਹ ਭਰੋਸਾ ਹੋ ਜਾਵੇ, ਸਾਡਾ ਮਨ ਇਹ ਮੰਨ ਜਾਵੇ ਕਿ ਮਾਲਕ ਦਾ ਨਾਮ ਜਪਣਾ ਸ਼ੁਰੂ ਕਰ ਦਈਏ। ਯਕੀਨ ਕਰਕੇ ਜਾਣਿਓ ਜੇ ਝੋਲੀਆਂ ਛੋਟੀਆਂ ਪੈ ਜਾਂਦੀਆਂ ਹਨ। ਮਹਾਰਾਜ ਸੱਚੇ ਪਾਤਸ਼ਾਹ ਪਰ ਦਿੰਦਿਆਂ ਨਹੀਂ ਥੱਕਦੇ, ਮੰਗਣ ਵਾਲਾ ਥੱਕ ਜਾਵੇਗਾ, ਲੈਣ ਵਾਲਾ ਥੱਕ ਜਾਵੇਗਾ, ਪਰ ਮਹਾਰਾਜ ਸੱਚੇ ਪਾਤਸ਼ਾਹ ਦਿੰਦਿਆਂ ਨਹੀਂ ਥੱਕਦੇ। ਸੋ ਹੁਣ ਅਸੀਂ ਗੱਲ ਕਰਦੇ ਹਾਂ ਇਹ ਜਾਪ ਕਿਹੜਾ ਹੈ। ਕੋਈ ਔਖਾ ਜਾਪ ਨਹੀਂ, ਬੜਾ ਹੀ ਸੌਖਾ ਜਾਪ ਹੈ। ਸਿਰਫ ਇੰਨਾ ਹੀ ਕਹਿਣਾ ਹੈ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ। ਉਹਨਾਂ ਦੇ ਨਾਮ ਦਾ ਜਾਪ ਕਰਨਾ ਹੈ। ਇਸੇ ਜਾਪ ਤੋਂ ਸਾਰੀਆਂ ਬਖਸ਼ਿਸ਼ਾਂ ਤੁਹਾਨੂੰ ਬਰਕਤਾਂ ਮਿਲ ਜਾਣੀਆਂ ਹਨ। ਜੇਕਰ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਪਾਠ ਨਹੀਂ ਕੀਤਾ ਜਾਂਦਾ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਭ ਕੁਝ ਆਪੇ ਕਰਾ ਲੈਣਾ ਹੈ। ਬਸ ਇੱਕ ਵਾਰ ਇਹ ਜਾਪ ਕਰਨਾ ਸ਼ੁਰੂ ਕਰਿਓ, ਫਿਰ ਵੇਖਿਓ ਤੁਹਾਡੀ ਜ਼ਿੰਦਗੀ ਵਿੱਚ ਕੀ ਬਦਲਾਵ ਹੁੰਦੇ ਹਨ। ਤੁਸੀਂ ਖੁਦ ਵੇਖ ਕੇ ਹੈਰਾਨ ਹੋ ਜਾਣਾ ਹੈ। ਸੋ ਸਾਧ ਸੰਗਤ ਜੀ, ਅੱਜ ਤੋਂ ਹੀ ਤੁਸੀਂ ਸ਼ੁਰੂ ਕਰ ਦਿਓ। ਜਿਵੇਂ ਤੁਹਾਨੂੰ ਪਤਾ ਹੈ ਕੱਤਕ ਦੀ ਪੁੰਨਿਆ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਇਹ ਜਾਪ ਕਰੋ। ਬਾਕੀ ਦਿਨ ਵਿੱਚ ਵੀ ਕੰਮਕਾਰ ਕਰਦਿਆਂ ਹੋਇਆਂ, ਤੁਰਦਿਆਂ ਫਿਰਦਿਆਂ ਇਹ ਜਾਪ ਕਰਦੇ ਰਹਿਣਾ ਹੈ, ਬੜੀ ਵਧੀਆ ਗੱਲ ਹੋਵੇਗੀ। ਜੇਕਰ ਤੁਸੀਂ ਆਪਣੇ ਆਪ ਉੱਤੇ ਸਵਾ ਲੱਖ ਜਾਪ ਦਾ ਬਿਆਨ ਲਗਾ ਲਓ। ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਆਪ ਉੱਤੇ ਸਵਾ ਲੱਖ ਜਾਪ ਦਾ ਬੈਨ ਲਗਾਉਣਾ ਹੈ ਕਿ ਮੈਂ ਸਵਾ ਲੱਖ ਜਾਪ ਕਰੂੰਗਾ ਜਾਂ ਕਰਾਂਗੀ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦਾ ਜਾਪ ਕਰਨਾ ਹੈ, ਕੋਈ ਔਖਾ ਨਹੀਂ। ਆਸਾਨੀ ਨਾਲ ਤੁਸੀਂ ਇੰਨੇ ਦਿਨਾਂ ਵਿੱਚ ਜਾਪ ਕਰ ਸਕਦੇ ਹੋ। ਜੇਕਰ ਇੰਨੇ ਦਿਨਾਂ ਵਿੱਚ ਨਾ ਹੋਇਆ, ਕਿਉਂਕਿ ਅੱਜ ਤਰੀਕ ਹੋ ਗਈ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕਿੰਨੀ ਤਰੀਕ ਹੈ, ਉਸ ਤੋਂ ਲਗਭਗ ਤੁਸੀਂ ਜਾਪ ਕਰ ਹੀ ਸਕਦੇ ਹੋ, ਤਾਂ ਕੋਈ ਗੱਲ ਵੱਡੀ ਨਹੀਂ ਹੈ। ਇੱਕ ਵਾਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਹੀ ਲੈਣਾ ਅਸੀਂ ਸ਼ੁਰੂ ਕਰ ਦਿੱਤਾ ਨਾ, ਤਾਂ ਜਾਪ ਹੋਣਾ ਸ਼ੁਰੂ ਹੋ ਗਿਆ, ਤਾਂ ਵੇਖਿਓ ਪਰਮਾਤਮਾ ਜੀ ਦੀਆਂ ਕਿਵੇਂ ਬਰਕਤਾਂ ਵਰਸਦੀਆਂ ਹਨ। ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਪ੍ਰੇਮ ਪਿਆਰ ਹੁੰਦਾ ਹੀ ਜਾਵੇਗਾ, ਚਾਅ ਤੁਹਾਡੇ ਅੰਦਰ ਪੈਦਾ ਹੋ ਜਾਵੇਗਾ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਬੇਅੰਤ ਕਿਰਪਾ ਤੁਹਾਡੇ ਤੇ ਹੋ ਜਾਣਗੀਆਂ। ਤੇ ਨਾਲ ਹੀ ਨਾਲ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜੇਕਰ ਤੁਸੀਂ ਮੂਲ ਮੰਤਰ ਦਾ ਜਾਪ ਵੀ ਕਰਨਾ ਸ਼ੁਰੂ ਕਰ ਦਿੰਦੇ ਹੋ, ਕਿਉਂਕਿ ਮੂਲ ਮੰਤਰ ਦਾ ਜਾਪ ਵੀ ਜਿਹੜਾ ਹੈ ਉਹ ਸਾਰੀਆਂ ਹੀ ਬਾਣੀਆਂ ਦਾ ਮੁੱਢ ਹੈ। ਭਾਵ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਵੀ ਸ਼ੁਰੂਆਤ ਤਾਂ ਮੂਲ ਮੰਤਰ ਦੇ ਜਾਪ ਤੋਂ ਹੀ ਹੁੰਦੀ ਹੈ ਨਾ। ਭਾਵ ਕਿ japji sahib ਦੇ ਪਾਠ ਦੀ ਸ਼ੁਰੂਆਤ ਮੂਲ ਮੰਤਰ ਦੇ ਜਾਪ ਤੋਂ ਹੁੰਦੀ ਹੈ। ਮੂਲ ਮੁੱਢ ਸਾਡਾ ਉਹੀ ਹੈ। ਤੇ ਜੇਕਰ ਅਸੀਂ ਮੂਲ ਮੰਤਰ ਦਾ ਵੀ ਜਾਪ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੱਕ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤਾਂ ਵੇਖਿਓ ਤੁਹਾਡੇ ਘਰ ਵਿੱਚ ਕਿਵੇਂ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਸਾਧ ਸੰਗਤ ਜੀ, ਜਦੋਂ ਵੀ ਸਵੇਰੇ ਤੁਸੀਂ ਮੰਜੇ ਤੋਂ ਉੱਠਦੇ ਹੋ ਜਾਂ ਜਦੋਂ ਵੀ ਤੁਹਾਡੀ ਅਚਾਨਕ ਅੱਖ ਖੁੱਲ੍ਹਦੀ ਹੈ ਨਾ, ਉਸ ਵੇਲੇ ਮਾਲਕ ਦਾ ਸ਼ੁਕਰਾਨਾ ਕਰਨਾ ਨਾ ਭੁੱਲਣਾ, ਕਿਉਂਕਿ ਮਾਲਕ ਨੇ ਤੁਹਾਨੂੰ ਬੜੀਆਂ ਦਾਤਾਂ ਦੇ ਕੇ ਨਿਵਾਜਿਆ ਹੈ। ਕਈ ਵਾਰੀ ਅਸੀਂ ਇਹ ਸੋਚਦੇ ਹਾਂ ਕਿ ਸਾਨੂੰ ਕਿਹੜੀਆਂ ਦਾਤਾਂ ਮਿਲੀਆਂ, ਅਸੀਂ ਗਰੀਬ ਹਾਂ, ਕਿਉਂਕਿ ਅਕਸਰ ਹੀ ਗਰੀਬ ਸੋਚਦੇ ਆ। ਪਰ ਸਾਧ ਸੰਗਤ ਜੀ, ਗਰੀਬੀ ਦੇ ਵਿੱਚ ਵੀ ਜੇਕਰ ਤੁਹਾਡੇ ਕੋਲ ਤੁਹਾਡਾ ਘਰ ਪਰਿਵਾਰ ਹੈ, ਤੁਹਾਡੇ ਕੋਲ ਤੁਹਾਡੀ ਔਲਾਦ ਹੈ, ਤੁਹਾਡਾ ਸਰੀਰ ਤੰਦਰੁਸਤ ਹੈ, ਤੁਸੀਂ ਕਮਾਈ ਕਰਕੇ ਆਪਣਾ ਪਰਿਵਾਰ ਨੂੰ ਪਾਲ ਰਹੇ ਹੋ, ਤਾਂ ਇਸ ਵਿੱਚ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਨਾ ਭੁੱਲਿਓ। ਸਾਧ ਸੰਗਤ ਜੀ, ਪਰਮਾਤਮਾ ਜੀ ਬਰਕਤਾਂ ਦਿੰਦੇ ਨਹੀਂ ਭੁੱਲਣਗੇ। ਇਸ ਲਈ ਤੁਹਾਨੂੰ ਅਸੀਂ ਹਰ ਵਾਰ ਆਖਦੇ ਹਾਂ ਜੀ, ਮਾਲਕ ਦਾ ਸ਼ੁਕਰਾਨਾ ਕਰਨਾ ਬੜਾ ਜ਼ਰੂਰੀ ਹੈ। ਹਰ ਸਾਹ ਦਾ ਹੀ ਸ਼ੁਕਰਾਨਾ ਕਰੀਏ ਨਾ ਤਾਂ ਬੜਾ ਕੀਮਤੀ ਹੈ। ਇੱਕ ਇੱਕ ਸਾਹ ਵੀ ਜਿਹੜਾ ਹੈ ਸਾਨੂੰ ਪਰਮਾਤਮਾ ਜੀ ਦੀ ਬਖਸ਼ਿਸ਼ ਦੇ ਵਿੱਚ ਹੀ ਮਿਲਿਆ ਹੋਇਆ ਹੈ। ਨਹੀਂ ਤਾਂ ਤੁਸੀਂ ਆਮ ਹੀ ਹੌਸਪੀਟਲ ਵਗੈਰਾ ਦੇ ਵਿੱਚ ਜਾ ਕੇ ਵੇਖ ਲਿਓ ਕਿ ਇਹ ਜਿਹੜੇ ਨਕਲੀ ਵੀ ਸਾਹ ਹੁੰਦੇ ਹਨ ਕਿੰਨੇ ਕੀਮਤੀ ਹਨ।
ਕੀ ਅਸੀਂ ਇਹਨਾਂ ਸਾਹਾਂ ਨੂੰ ਮੁੱਲ ਖਰੀਦ ਕੇ ਲੈ ਸਕਦੇ ਹਾਂ? ਬਿਲਕੁਲ ਨਹੀਂ। ਇਸ ਲਈ ਸਾਧ ਸੰਗਤ ਜੀ, ਆਪਣੇ ਸਾਹਾਂ ਦੀ ਪੂੰਜੀ ਵੱਲ ਹੀ ਜੇਕਰ ਧਿਆਨ ਮਾਰੀਏ, ਆਪਣੇ ਸਰੀਰ ਦੇ ਅੰਗਾਂ ਵੱਲ ਹੀ ਧਿਆਨ ਮਾਰੀਏ ਕਿ ਕਿੰਨੀਆਂ ਅਣਮੁੱਲੀਆਂ ਦਾਤਾਂ ਹਨ। ਸਾਡੇ ਸਰੀਰ ਦਾ ਜੇਕਰ ਇੱਕ ਅੰਗ ਵੀ ਘਟ ਜਾਵੇ, ਕੀ ਸਾਨੂੰ ਉਹ ਦੁਬਾਰਾ ਮਿਲ ਸਕਦਾ ਹੈ? ਕਦੇ ਨਹੀਂ ਮਿਲਦਾ। ਤਾਂ ਤੁਸੀਂ ਇਹ ਵੇਖੋ ਕਿ ਪਰਮਾਤਮਾ ਜੀ ਨੇ ਕਿੰਨੀਆਂ ਤੁਹਾਨੂੰ ਅਣਮੁੱਲੀਆਂ ਦਾਤਾਂ ਦਿੱਤੀਆਂ ਹਨ। ਤੁਹਾਡੇ ਸਰੀਰ ਨੂੰ ਕਿੰਨਾ ਵਧੀਆ ਬਣਾਇਆ ਹੈ। ਤੁਸੀਂ ਕਮਾਈ ਕਰਕੇ ਗਰੀਬ ਤੋਂ ਅਮੀਰੀ ਤੱਕ ਪਹੁੰਚ ਸਕਦੇ ਹੋ। ਵੇਖਿਓ ਫਿਰ ਪਰਮਾਤਮਾ ਜੀ ਦੀਆਂ ਬਖਸ਼ਿਸ਼ਾਂ ਕਿਵੇਂ ਤੁਹਾਡੇ ਤੇ ਹੋਣਗੀਆਂ। ਬਸ ਤੁਸੀਂ ਆਪਣੇ ਜਨਮ ਨੂੰ ਸਵਾਰਾ ਕਰਨਾ ਹੈ। ਕਦੇ ਨਿੰਦਿਆ ਚੁਗਲੀ ਨਹੀਂ ਕਰਨੀ, ਕਦੇ ਕਿਸੇ ਦੇ ਬਾਰੇ ਮਾੜਾ ਨਹੀਂ ਸੋਚਣਾ। ਆਪਣੇ ਮਨ ਦੇ ਵਿੱਚੋਂ ਪੰਜ ਕੁਰਹਿਤਾਂ ਨੂੰ ਦੂਰ ਕਰਨਾ ਹੈ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਜੇਕਰ ਸਾਡੇ ਮਨ ਦੇ ਅੰਦਰੋਂ ਇਹ ਕੁਰੀਤੀਆਂ ਬਾਹਰ ਚਲੀਆਂ ਗਈਆਂ ਤਾਂ ਸਮਝ ਲਓ ਤੁਹਾਡਾ ਜਨਮ ਸਫਲਾ ਹੋ ਜਾਵੇਗਾ। ਜਨਮ ਹੀ ਨਹੀਂ, ਤੁਹਾਡਾ ਪਰਲੋਕ ਲੋਕ ਵੀ ਸਵਾਰਾ ਹੋ ਜਾਣਾ ਹੈ। ਤੁਹਾਡੇ ਤੇ ਪਰਮਾਤਮਾ ਜੀ ਦੀਆਂ ਬਖਸ਼ਿਸ਼ਾਂ ਹੋ ਜਾਣੀਆਂ ਹਨ। ਸਾਧ ਸੰਗਤ ਜੀ, ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਤੁਸੀਂ ਅੱਜ ਤੋਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ, ਸ਼ੁਕਰਾਨਾ, ਮੂਲ ਮੰਤਰ ਦਾ ਜਾਪ ਜੇਕਰ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਵੇਖ ਲਿਓ ਪਰਮਾਤਮਾ ਤੁਹਾਡੇ ਘਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਹਮੇਸ਼ਾ ਲਈ ਬਣਾ ਦੇਣਗੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਬੜੇ ਹੀ ਦਿਆਲੂ ਤੇ ਕਿਰਪਾਲੂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।